ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਅੱਤਵਾਦ ਮੁਰਦਾਬਾਦ, ਅੱਤਵਾਦ ਮੁਰਦਾਬਾਦ। ਪਾਕਿਸਤਾਨ ਹਾਏ ਹਾਏ, ਪਾਕਿਸਤਾਨ ਹਾਏ ਹਾਏ, ਅੱਤਵਾਦ ਹਾਏ ਹਾਏ, ਹਾਏ ਹਾਏ, ਅੱਤਵਾਦ ਹਾਏ ਹਾਏ। ਕਰੋ ਸਿਆਪਾ, ਕਰੋ ਸਿਆਪਾ, ਕਰੋ ਸਿਆਪਾ, ਕਰੋ ਸਿਆਪਾ, ਕਰੋ ਸਿਆਪਾ, ਹਾਏ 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 ਹਾਏ, ਪਾਕਿਸਤਾਨ ਹਾਏ ਹਾਏ।
ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਬੜੀ ਮੰਦਭਾਗੀ ਘਟਨਾ ਹੋਈ ਆ, ਜਿੱਥੇ ਬੜੇ ਆਪਣੇ ਚਾਅ ਦੇ ਨਾਲ ਜਿਹੜੇ ਕਸ਼ਮੀਰ ਘੁੰਮਣ ਸਾਡੇ ਗਏ ਸੀ ਭਰਾ, ਸਾਡੀਆਂ ਭੈਣਾਂ ਗਈਆਂ ਸੀ, ਉੱਥੇ ਪਾਕਿਸਤਾਨ ਪ੍ਰਯੋਜਿਤ ਅੱਤਵਾਦ ਨੇ ਬੜੇ ਸੰਯੋਜਿਤ ਢੰਗ ਦੇ ਨਾਲ ਨਾਮ ਪੁੱਛ-ਪੁੱਛ ਕੇ ਜਿਹੜਾ ਸਾਡੇ ਹਿੰਦੂ ਭਰਾਵਾਂ ਦਾ ਕਤਲ ਕੀਤਾ ਆ, ਉਹ ਬਿਲਕੁਲ ਹੀ ਨਿੰਦਨੀय ਆ। ਔਰ ਮੈਂ ਪਾਕਿਸਤਾਨ ਨੂੰ ਇਹ ਚੇਤਾਵਨੀ ਦੇਣਾ ਚਾਹੁੰਦਾ ਆਪਣੇ ਵੱਲੋਂ, ਆਪਣੇ ਸਾਰੇ ਹਿੰਦੂ ਧਰਮ ਵੱਲੋਂ ਵੀ ਆਪਣੀਆਂ ਨਜਾਇਜ਼ ਕਰਤੂਤਾਂ ਤੋਂ ਬਾਜ਼ ਆ ਜਾ, ਨਹੀਂ ਤਾਂ ਇਹ ਨਾ ਹੋਵੇ ਪਾਕਿਸਤਾਨ ਦਾ ਸਾਨੂੰ ਇੱਕ ਵਾਰੀ ਫਿਰ ਤਿੰਨ ਹਿੱਸੇ ਕਰਨੇ ਪੈਣ। ਜੋ ਸਾਡੇ ਹਿੰਦੂ ਭਰਾਵਾਂ ਦੇ ਨਾਲ ਨਾਮ ਪੁੱਛ-ਪੁੱਛ ਕੇ, ਉਹਨਾਂ ਦੇ ਕੱਪੜੇ ਉਤਾਰ ਉਤਾਰ ਕੇ ਉਹਨਾਂ ਦੇ ਨਾਲ ਅਵਮਾਨੀ ਜਿਹੜਾ ਕੀਤਾ ਗਿਆ ਅਪਰਾਧ, ਉਹਨਾਂ ਦੀ ਹੱਤਿਆ ਕੀਤੀ ਗਈ ਆ, ਇਹ ਕਿਸੇ ਵੀ ਤੌਰ ਦੇ ਉੱਤੇ ਸਾਨੂੰ ਇਹ ਮਨਜ਼ੂਰ ਨਹੀਂ ਔਰ ਅਸੀਂ ਇਹਦਾ ਟਾਈਮ ਦੇ ਉੱਤੇ ਮੂੰਹ ਤੋੜ ਕੇ ਜਵਾਬ ਦੇਵਾਂਗੇ ਔਰ ਪਾਕਿਸਤਾਨ ਨੂੰ ਦੱਸ ਦਿਆਂਗੇ ਵੀ ਹਿੰਦੂ ਧਰਮ ਦੇ ਨਾਲ ਕੋਈ ਸਨਾਤਨ ਧਰਮ ਦੇ ਨਾਲ ਪੰਗਾ ਲੈਣ ਦਾ ਕੀ ਹੁੰਦਾ ਆ, ਹਸ਼ਰ ਹੁੰਦਾ ਆ। ਇਹ ਜੋ ਮੰਦਭਾਗੀ ਘਟਨਾ, ਮੈਂ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਔਰ ਗ੍ਰਹਿ ਮੰਤਰੀ ਨੂੰ ਵੀ ਇਹ ਇਹ ਬੇਨਤੀ ਕਰਦਾ ਵੀ ਪਾਕਿਸਤਾਨ ਦੇ ਉੱਤੇ ਜੋ ਕੜੀ ਕਾਰਵਾਈ ਉਹ ਕੀਤੀ ਜਾਵੇ, ਸਿਰਫ ਗੱਲਾਂ ਤੇ ਨਾ ਰਵੇ, ਇਹ ਸਿਰਫ ਬਿਆਨਾਂ ਦੇ ਵਿੱਚ ਨਾ ਰਵੇ। ਜੋ ਐਕਚੁਅਲ ਬੰਦਾ ਆ ਉਹਦੇ ਉੱਤੇ ਉਹ ਐਕਸ਼ਨ ਲੈ ਕੇ ਉਹ ਸਾਡੇ ਜੋ ਹਿੰਦੂ ਭਰਾਵਾਂ ਦੀ ਸਾਡੀ ਹੱਤਿਆ ਹੋਈ ਹੈ, ਐਡਾ ਜਘੰਨੇ ਅਪਰਾਧ ਹੋਇਆ, ਉਹਦਾ ਬਦਲਾ ਲਿਆ ਜਾਵੇ। ਉਹਨੂੰ ਕੋਈ ਕਾਨੂੰਨ ਦੇ ਹਿਸਾਬ ਨਾਲ ਕੋਈ ਸਜ਼ਾ ਦੇਣ ਦੀ ਲੋੜ ਨਹੀਂ, ਕੋਈ ਫੜ ਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਰਖਾ ਕੇ ਬਿਰਿਆਨੀਆਂ ਖਿਲਾਉਣ ਦੀ ਲੋੜ ਨਹੀਂ। ਮੌਕੇ ਦੇ ਉੱਤੇ ਗੋਲੀ ਦਾ ਜਵਾਬ ਗੋਲੀ ਨਾਲ ਦੇਣਾ ਚਾਹੁੰਦਾ। ਇੰਨਾ ਹੀ ਕਹਿੰਦਾ ਹੋਏ ਮੈਂ ਸਾਰੇ ਫਗਵਾੜੇ ਦੇ ਹਿੰਦੂ ਵਾਸੀਆਂ ਨੂੰ, ਸਾਰੇ ਸਨਾਤਨ ਧਰਮ ਨੂੰ ਬੇਨਤੀ ਕਰਦਾ, ਆਓ ਆ ਕੇ ਇੱਕ ਮੰਚ ਤੇ ਇਕੱਠੇ ਹੋਵੋ। ਜੇ ਆਪਣਾ ਬਚਾਅ ਕਰਨਾ, ਇਹ ਨਾ ਦੇਖੀਏ ਵੀ ਸਾਡੇ ਦਰਵਾਜ਼ੇ ਤੇ ਕਦੋਂ, ਜਦੋਂ ਸਾਡੇ ਦਰਵਾਜ਼ੇ ਦੇ ਟਾਈਮ ਆ ਗਏ ਉਦੋਂ ਸਾਨੂੰ ਵੀ ਬਚਾਉਣ ਵਾਲਾ ਕੋਈ ਨਹੀਂ ਆਉਣਾ। ਇਸ ਕਰਕੇ ਸਮੇਂ ਕੱਢ ਕੇ, ਵਪਾਰ ਨੂੰ ਛੱਡ ਕੇ, ਇੱਕ ਹੋ ਕੇ ਇਸ ਕਾਇਰਾਨਾ ਜੋ ਵਾਰਦਾਤ ਹੋਈ ਉਹਦੀ ਨਿੰਦਿਆ ਕੀਤੀ ਜਾਵੇ ਤੇ ਪਾਕਿਸਤਾਨ ਦੇ ਖਿਲਾਫ ਜੋ ਸਰਕਾਰ ਨੂੰ ਮਜਬੂਰ ਕੀਤਾ ਜਾਵੇ ਉਹਦੇ ਖਿਲਾਫ ਕੋਈ ਨਾ ਕੋਈ ਐਕਸ਼ਨ ਲਵੇ।
ਤੁਹਾਨੂੰ ਪਤਾ ਕਿ ਜੋ ਕੁਝ ਪਹਿਲਗਾਮ ਦੇ ਵਿੱਚ ਹੋਇਆ, ਇਹ ਬੜੀ ਮੰਦਭਾਗੀ ਘਟਨਾ ਹੈ ਔਰ ਤਿੰਨ ਸੌ ਸੱਤਰ ਧਾਰਾ ਹਟਣ ਤੋਂ ਬਾਅਦ ਜਦੋਂ ਦੀ ਇਹ ਮੁੱਖ ਮੰਤਰੀ ਸਰਕਾਰ ਉੱਥੇ ਬਣੀ ਹੈ, ਸਰਕਾਰ ਬਣੀ, ਉਸ ਤੋਂ ਬਾਅਦ ਪਹਿਲੀ ਘਟਨਾ, ਕਿਉਂਕਿ ਮੈਨੂੰ ਇੱਦਾਂ ਲੱਗਦਾ ਕਿ ਉਹ ਸਰਕਾਰ ਵੀ ਉੱਥੇ ਦੀ ਨਾਲ ਹੀ ਆ ਉਹਨਾਂ ਦੇ ਉਗਰਵਾਦੀਆਂ ਦੇ। ਮੈਂ ਇਹ ਬੇਨਤੀ ਕਰੂੰਗਾ ਸੈਂਟਰ ਸਰਕਾਰ ਨੂੰ ਵੀ ਉੱਥੇ ਵੱਧ ਤੋਂ ਵੱਧ ਫੋਰਸ ਲਾ ਕੇ ਜਿਹੜੇ ਜਿਹੜੇ ਵੀ ਇਹਨਾਂ ਨੇ ਕਾਇਰਾਨਾ ਕਰਤੂਤ ਕੀਤੀ ਅੱਤਵਾਦੀਆਂ ਨੇ, ਉਹਨਾਂ ਨੂੰ ਜਹੰਨਮ ਪਹੁੰਚਾਇਆ ਜਾਵੇ। ਤੇ ਅੱਗੇ ਤਿੰਨ ਤਰੀਕ ਨੂੰ ਸਾਡੇ ਅਮਰਨਾਥ ਯਾਤਰਾ ਵੀ ਸ਼ੁਰੂ ਹੋ ਰਹੀ ਆ, ਉਹਦੇ ਵਿੱਚ ਵੀ ਸਖਤ ਤੋਂ ਸਖਤ ਜਿਹੜੀ ਹੈ ਫੌਜ ਲਾ ਕੇ ਪੂਰੀ ਅਮਨ ਅਮਾਨ ਨਾਲ ਜਿਹੜੀ ਯਾਤਰਾ ਆ ਉਹ ਕਰਵਾਈ ਜਾਵੇ, ਕਿਉਂਕਿ ਇਹ ਡਰ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਜਿਹੜੀ ਯਾਤਰਾ ਆ ਇਹ ਅਸਫਲ ਹੋ ਜਾਵੇ, ਕਿ ਕੋਈ ਵੀ ਹਿੰਦੂ ਭਰਾ ਜਾਂ ਕੋਈ ਵੀ ਸ਼ਿਵ ਭਗਤ ਉਹ ਯਾਤਰਾ ਵਿੱਚ ਨਾ ਜਾਵੇ। ਇਹ ਸਾਰਾ ਇੱਕ ਪਲੈਨਿੰਗ ਆ। ਤੇ ਨਾਲ ਹੀ ਮੈਂ ਜਿਹੜੇ ਬੰਦਿਆਂ ਦੀ ਉੱਥੇ ਸ਼ਹਾਦਤ ਹੋਈ ਆ, ਉਹਨਾਂ ਨੂੰ ਮੈਂ ਨਮਨ ਕਰਦੇ ਭਗਵਾਨ ਅੱਗੇ ਇਹੀ ਬੇਨਤੀ ਕਰੂੰਗਾ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਸਥਾਨ ਦੇਵੇ ਅਤੇ ਉਹਨਾਂ ਦੇ ਪਰਿਵਾਰ ਨੂੰ ਇਹ ਭਾਣਾ ਵਰ ਸਹਿਣ ਦੀ ਸ਼ਕਤੀ ਦੇਵੇ। ਤੇ ਨਾਲ ਹੀ ਮੈਂ ਸਰਕਾਰ ਅੱਗੇ ਪੁਰਜ਼ੋਰ ਅਪੀਲ ਕਰੂੰਗਾ ਕਿ ਜਿਹੜੇ ਵੀ ਉੱਥੇ ਸ਼ਹੀਦ ਹੋਏ ਆ, ਉਹਨਾਂ ਦੇ ਪਰਿਵਾਰ ਦੀ ਵੱਧ ਤੋਂ ਵੱਧ ਸਰਕਾਰੀ ਤੌਰ ਤੇ ਮਦਦ ਕੀਤੀ ਜਾਵੇ, ਤਾਂ ਕਿ ਆਉਣ ਵਾਲੇ ਉਹਨਾਂ ਦੇ ਪਰਿਵਾਰ ਨੂੰ ਕੋਈ ਵੀ ਪ੍ਰੋਬਲਮ ਨਾ ਆਵੇ। ਇਹਦੇ ਨਾਲ।